ਪਾਕਿਸਤਾਨ ਤੇ ਬੰਗਲਾਦੇਸ਼ ਇੱਕ ਐਸੀ ਡਿਫੈਂਸ ਡੀਲ ਐਗਰੀਮੈਂਟ ਕਰਨ ਜਾ ਰਿਹਾ, ਜੇਕਰ ਇਹ ਐਗਰੀਮੈਂਟ ਹੋ ਗਿਆ ਤਾਂ ਇੰਡੀਆ ਨੂੰ ਦੋ ਪਾਸਿਓਂ ਜਿਹੜੀ ਲੜਾਈ ਆ, ਉਹਦਾ ਖਤਰਾ ਵੱਧ ਜਾਊਗਾ। ਹਾਂਜੀ, ਬਿਲਕੁਲ। ਪਾਕਿਸਤਾਨ ਤੇ ਬੰਗਲਾਦੇਸ਼ ਦੇ ਜਿਹੜੇ ਲੀਡਰ ਆ ਸਾਰੇ, ਇਹਨਾਂ ਦੇ ਜਿਹੜੇ ਫੌਜ ਵਾਲੇ ਵੀ ਉੱਚੇ ਲੀਡਰ ਆ ਤੇ ਜਿਹੜੇ ਇਹਨਾਂ ਦੇ ਪੋਲੀਟੀਕਲ ਪਾਰਟੀਆਂ ਦੇ ਵੀ ਉੱਪਰ ਵਾਲੇ ਲੀਡਰ ਆ, ਇਹ ਸਾਰੇ ਡਿਫੈਂਸ ਐਗਰੀਮੈਂਟ ਕਰਨ ਦੇ ਲਈ ਇੱਕ ਦੂਜੇ ਨੂੰ ਮਿਲ ਰਹੇ ਆ ਤੇ ਇਹਨਾਂ ਦਾ ਜਿਹੜਾ ਖਰੜਾ ਆ ਡਿਫੈਂਸ ਐਗਰੀਮੈਂਟ ਦਾ, ਉਹ ਤਿਆਰ ਹੋ ਚੁੱਕਿਆ ਆ, ਸਿਰਫ ਸਾਈਨ ਕਰਨੇ ਹੀ ਬਾਕੀ ਆ। ਜੇਕਰ ਇਹ ਡਿਫੈਂਸ ਐਗਰੀਮੈਂਟ ਹੋ ਜਾਂਦਾ ਆ, ਇਹਦਾ ਮਤਲਬ ਇਹ ਆ ਕਿ ਜੇਕਰ ਕੱਲ੍ਹ ਨੂੰ ਇੰਡੀਆ ਪਾਕਿਸਤਾਨ ਦੇ ਉੱਤੇ ਹਮਲਾ ਕਰੂਗਾ, ਬੰਗਲਾਦੇਸ਼ ਵੀ ਆਪਣੇ ਉੱਤੇ ਹਮਲਾ ਸਮਝੂਗਾ, ਬੰਗਲਾਦੇਸ਼ ਵੀ ਆਪਣੇ ਵਾਲਾ ਫਰੰਟ ਇੰਡੀਆ ਦੇ ਖਿਲਾਫ ਖੋਲ੍ਹ ਦਊਗਾ। ਇਸੇ ਤਰ੍ਹਾਂ ਜੇਕਰ ਬੰਗਲਾਦੇਸ਼ ਦੇ ਉੱਤੇ ਇੰਡੀਆ ਨੇ ਕਦੀ ਹਮਲਾ ਕੀਤਾ ਤਾਂ ਪਾਕਿਸਤਾਨ ਵੀ ਆਪਣੇ ਉੱਤੇ ਹਮਲਾ ਸਮਝੂਗਾ ਇਹ, ਤੇ ਪਾਕਿਸਤਾਨ ਆਪਣੇ ਵਾਲਾ ਜਿਹੜਾ ਫਰੰਟ ਆ, ਉਹ ਇੰਡੀਆ ਦੇ ਖਿਲਾਫ ਜੰਗ ਦੇ ਲਈ ਖੋਲ੍ਹ ਦਊਗਾ। ਪੂਰਬ ਤੇ ਪੱਛਮ ਤੋਂ ਦੋ ਫਰੰਟ ਲੜਾਈ ਦਾ ਜਿਹੜਾ ਇੱਕ ਖਤਰਾ ਇੰਡੀਆ ਦੇ ਲਈ ਇਸ ਐਗਰੀਮੈਂਟ ਦੇ ਹੋਣ ਦੇ ਨਾਲ ਵੱਧ ਜਾਊਗਾ। ਕੀ ਇੰਡੀਆ ਇਸ ਐਗਰੀਮੈਂਟ ਨੂੰ ਰੋਕਣ ਦੇ ਲਈ, ਜਿਸ ਤਰ੍ਹਾਂ ਰਸ਼ੀਆ ਨੇ ਯੂਕਰੇਨ ਨੂੰ ਨਾਟੋ 'ਚ ਜਾਣ ਤੋਂ ਰੋਕਣ ਦੇ ਲਈ ਉੱਥੇ ਹਮਲਾ ਕੀਤਾ, ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਸਕਦਾ ਆ? ਤੇ ਨਾਟੋ ਦੇਸ਼ਾਂ ਦੇ ਵਿੱਚ ਜੇਕਰ ਯੂਕਰੇਨ ਸ਼ਾਮਲ ਹੋ ਜਾਂਦਾ ਤਾਂ ਉਹਦਾ ਮਤਲਬ ਇਹ ਸੀ ਕਿ ਜਿੰਨੇ ਵੀ ਨਾਟੋ ਦੇਸ਼ ਆ ਸਮੇਤ ਯੂਕਰੇਨ ਦੇ, ਜੇ ਉਹਨਾਂ ਤੇ ਕੋਈ ਵੀ ਹਮਲਾ ਕਰਦਾ, ਸਾਰੇ ਦੇਸ਼ ਆਪਣੇ ਉੱਤੇ ਹਮਲਾ ਸਮਝੂਗੇ ਤੇ ਉਹ ਰਸ਼ੀਆ ਦੇ ਖਿਲਾਫ ਮੋਰਚਾ ਖੋਲ੍ਹ ਦਊਗੇ। ਕੁਛ ਇਸੇ ਹੀ ਤਰ੍ਹਾਂ ਦਾ ਇਹ ਡਿਫੈਂਸ ਐਗਰੀਮੈਂਟ ਜਿਹੜਾ ਆ, ਇਹ ਬੰਗਲਾਦੇਸ਼ ਤੇ ਪਾਕਿਸਤਾਨ ਦੇ ਵਿਚਕਾਰ ਹੋਣ ਜਾ ਰਿਹਾ ਆ। ਇਹ ਖਬਰ CNN ਦੁਆਰਾ ਤੇ ਨਿਊਜ਼ 18 ਦੁਆਰਾ ਇਹ ਜਾਰੀ ਕੀਤੀ ਗਈ ਆ। ਉਹਨਾਂ ਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਫੋਰਨ ਮਿਨਿਸਟਰੀ ਦੇ ਵਿੱਚ ਉੱਥੇ ਦੇ ਰਿਸੋਰਸਸ ਆ, ਉਹਨਾਂ ਤੋਂ ਇਹ ਸਾਰੀ ਜਾਣਕਾਰੀ ਮਿਲੀ ਆ। ਇਸ ਐਗਰੀਮੈਂਟ ਹੋਣ ਦੇ ਨਾਲ ਇੰਡੀਆ ਦੇ ਲਈ ਕਿੰਨੀ ਮੁਸੀਬਤ ਵੱਧ ਜਾਊਗੀ? ਕੀ ਇੰਡੀਆ ਇਹਦੇ ਤੇ ਹੁਣ ਕੋਈ ਐਕਸ਼ਨ ਲੈਣ ਜਾ ਰਿਹਾ ਬੰਗਲਾਦੇਸ਼ ਦੇ ਖਿਲਾਫ ਤਾਂ ਜੋ ਇਹ ਐਗਰੀਮੈਂਟ ਨਾ ਹੋਵੇ? ਕੀ ਜਿਹੜੇ ਨਿਊਕਲੀਅਰ ਸ਼ੇਅਰਿੰਗ ਆ, ਉਹ ਵੀ ਇਸ ਐਗਰੀਮੈਂਟ ਦੇ ਵਿੱਚ ਸ਼ਾਮਿਲ ਹੋਊਗਾ? ਇਹ ਸਾਰੀਆਂ ਗੱਲਾਂ ਤੇ ਆਪਾਂ ਵਿਸਥਾਰ ਨਾਲ ਚਰਚਾ ਕਰਦੇ ਆ। ਆਜੋ। ਇਸ ਬੰਗਲਾਦੇਸ਼ ਨੂੰ 1971 ਦੇ ਵਿੱਚ ਪੰਜਾਬ ਰੈਜੀਮੈਂਟ ਦੇ ਜਨਰਲ ਜਗਜੀਤ ਸਿੰਘ ਅਰੋੜਾ ਦੁਆਰਾ 93,000 ਪਾਕਿਸਤਾਨੀਆਂ ਦੇ ਸਰੈਂਡਰ ਕਰਨ ਤੋਂ ਬਾਅਦ ਆਜ਼ਾਦ ਕਰਾਇਆ ਸੀਗਾ, ਉਹ ਬੰਗਲਾਦੇਸ਼ ਹੁਣ ਫਿਰ ਪਾਕਿਸਤਾਨ ਨਾਲ ਹੀ ਮਿਲਦਾ ਜਾ ਰਿਹਾ ਆ। 1971 ਤੋਂ ਬਾਅਦ ਹੁਣ ਤੱਕ ਇੰਡੀਆ ਦੇ ਨਾਲ ਬੰਗਲਾਦੇਸ਼ ਦੇ ਜਿਹੜੇ ਰਿਲੇਸ਼ਨ ਸੀਗੇ, ਉਹ ਹੁਣ ਤੱਕ ਤਾਂ ਇੱਕ ਤਰ੍ਹਾਂ ਦੇ ਨਾਲ ਸੁਖਾਵੇਂ ਹੀ ਚੱਲੇ ਆ ਰਹੇ ਸੀਗੇ। ਜੋ ਵੀ ਉੱਥੇ ਪੋਲੀਟੀਕਲ ਰਾਜਨੀਤਿਕ ਜਮਾਤ ਹੁੰਦੀ ਸੀ, ਇੰਡੀਆ ਦੇ ਨਾਲ ਲਗਭਗ ਮਿਲ ਕੇ ਹੀ ਚੱਲਦੀ ਸੀ। ਬਹੁਤ ਸਾਰਾ ਜਿਹੜਾ ਬਿਜ਼ਨਸ ਆ, ਉਹ ਬੰਗਲਾਦੇਸ਼ ਨਾਲ ਇੰਡੀਆ ਦਾ ਕਾਫੀ ਤੌਰ ਤੇ ਸਾਂਝਾ ਆ। ਪਾਣੀ ਲਾ ਲਓ, ਬਹੁਤ ਸਾਰਾ ਵਪਾਰ ਲਾ ਲਓ, ਤੇਲ ਲਾ ਲਓ, ਬਿਜਲੀ ਲਾ ਲਓ, ਬਹੁਤ ਸਾਰਾ ਇਹ ਇੱਕ ਦੂਏ ਨਾਲ ਸ਼ੇਅਰ ਕਰਦੇ ਆ। ਪਰ ਜਦੋਂ ਦਾ ਹੁਣ 2024 ਦੇ ਵਿੱਚ ਉੱਥੇ ਤਖਤਾ ਪਲਟ ਹੋਇਆ ਆ, ਸ਼ੇਖ ਹਸੀਨਾ ਨੂੰ ਉੱਥੇ ਦੜਾਇਆ ਗਿਆ ਆ ਤੇ ਸ਼ੇਖ ਹਸੀਨਾ ਨੇ ਆ ਕੇ ਇੰਡੀਆ ਦੇ ਵਿੱਚ ਸ਼ਰਨ ਲਈ ਆ। ਇਹ ਵੀ ਕਿਤੇ ਨਾ ਕਿਤੇ ਇੱਕ ਕਾਰਨ ਆ ਜਿਹੜੀ ਤਲਖੀ ਆ ਬੰਗਲਾਦੇਸ਼ ਤੇ ਇੰਡੀਆ ਦੇ ਵਿੱਚ ਗਈ ਆ, ਕਿਉਂਕਿ ਇੰਡੀਆ ਨੇ ਸ਼ੇਖ ਹਸੀਨਾ ਨੂੰ ਇੱਥੇ ਪਨਾਹ ਦਿੱਤੀ ਆ ਤੇ ਸ਼ੇਖ ਹਸੀਨਾ ਉੱਥੇ ਬਹੁਤ ਸਾਰੇ ਜਿਹੜੇ ਨੌਜਵਾਨ ਜਦੋਂ ਉੱਥੇ ਅੰਦੋਲਨ ਚੱਲਿਆ, ਉਹਦੇ ਵਿੱਚ ਮਰੇ ਆ, ਉਹਦੇ ਵਿੱਚ ਉਹਨੂੰ ਗੁਨਾਹਗਾਰ ਪਾਇਆ ਗਿਆ ਤੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਆ ਬੰਗਲਾਦੇਸ਼ ਦੁਆਰਾ।
ਸੋ ਬੰਗਲਾਦੇਸ਼ ਦੁਆਰਾ ਇਹ ਬਾਰ-ਬਾਰ ਇੰਡੀਆ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਜਿਹੜੀ ਸ਼ੇਖ ਹਸੀਨਾ ਆ, ਉਹਨੂੰ ਵਾਪਸ ਸਾਡੇ ਤੱਕ ਸੌਂਪਿਆ ਜਾਵੇ, ਪਰ ਇੰਡੀਆ ਇਹਦੇ ਤੇ ਕੋਈ ਪੁਖਤਾ ਜਾਣੀ ਕਿ ਜਾਣਕਾਰੀ ਉਹਨਾਂ ਨੂੰ ਨਹੀਂ ਦੇ ਰਿਹਾ ਜਾਂ ਜਵਾਬ ਨਹੀਂ ਦੇ ਰਿਹਾ। ਇਸ ਲਈ ਜਿਹੜੀ ਬੰਗਲਾਦੇਸ਼ ਤੇ ਇੰਡੀਆ ਦੇ ਵਿਚਕਾਰ ਜਿਹੜੀ ਨਫ਼ਰਤ ਆ, ਉਹ ਦਿਨੋਂ ਦਿਨ ਵੱਧ ਰਹੀ ਆ। ਜਿਹੜਾ ਬੰਗਲਾਦੇਸ਼ ਦਾ ਯੂਥ ਆ, ਉਹ ਵੀ ਕਿਤੇ ਨਾ ਕਿਤੇ ਇਹ ਮੰਨਦਾ ਆ ਕਿ ਇੰਨੇ ਸਾਲ ਜੇਕਰ ਸ਼ੇਖ ਹਸੀਨਾ ਬੰਗਲਾਦੇਸ਼ ਨੂੰ ਲੁੱਟਦੀ ਰਹੀ ਆ, ਉਹਦੇ ਵਿੱਚ ਇੰਡੀਆ ਦੀ ਮਿਲੀ ਭੁਗਤ ਆ। ਹੁਣ ਇੰਡੀਆ ਵਾਲੇ ਉਹਨੂੰ ਪਨਾਹ ਦੇ ਰਹੇ ਆ, ਇਸ ਲਈ ਉੱਥੋਂ ਦਾ ਜਿਹੜਾ ਯੂਥ ਆ, ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ। ਜੇ ਮੈਂ ਗੱਲ ਕਰਾਂ ਪਿੱਛੇ ਜਿਹੇ ਹੁਣ ਸ਼ਰੀਫ ਉਸਮਾਨ ਹਾਦੀ ਦੀ ਜਿਹੜੀ ਮੌਤ ਹੋਈ ਆ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜਾ ਉੱਥੇ ਦਾ ਜਿਹੜਾ ਯੂਥ ਆ, ਉਹ ਇੰਡੀਆ ਨੂੰ ਹੀ ਇਹਦਾ ਕਾਰਨ ਮੰਨਦਾ ਆ, ਕਿਉਂਕਿ ਇਹ ਨੌਜਵਾਨ ਜਿਹੜਾ ਸੀਗਾ, ਇਹ ਉਸਮਾਨ ਹਾਦੀ, ਇਹ ਜ਼ਿਆਦਾਤਰ ਇੰਡੀਆ ਦੇ ਖਿਲਾਫ ਬੋਲਦਾ ਰਹਿੰਦਾ ਸੀਗਾ। ਇਸ ਤਰ੍ਹਾਂ ਦੀਆਂ ਪੋਸਟਾਂ ਆਪਣੇ ਸੋਸ਼ਲ ਮੀਡੀਆ ਤੇ ਵੀ ਪਾਉਂਦਾ ਰਹਿੰਦਾ ਸੀ ਕਿ ਇੰਡੀਆ ਦੀਆਂ ਜਿਹੜੀਆਂ ਇਹ ਸੈਵਨ ਸਿਸਟਰ ਆ, ਨਾਰਥ ਈਸਟ ਵਾਲੇ ਜਿਹੜੇ ਦੇਸ਼ ਆ, ਜਿਹੜੇ ਸਿਲੀਗੁੜੀ ਕੋਰੀਡੋਰ ਤੋਂ ਦੂਏ ਪਾਸੇ ਵਾਲੇ ਨਾਰਥ ਈਸਟ ਵਾਲੇ, ਉਹਨਾਂ ਨੂੰ ਆਪਾਂ ਅਲੱਗ ਕਰ ਦਿਆਂਗੇ, ਇੰਡੀਆ ਦਾ ਜਿਹੜਾ ਨਕਸ਼ਾ ਹੈ ਉਹਨੂੰ ਬਦਲ ਦਿਆਂਗੇ, ਜਿਹੜਾ ਸਾਡਾ ਬੰਗਲਾਦੇਸ਼ ਆ ਉਹਨੂੰ ਗ੍ਰੇਟਰ ਬੰਗਲਾਦੇਸ਼ ਬਣਾਵਾਂਗੇ, ਇੰਡੀਆ ਦਾ ਬਹੁਤ ਸਾਰਾ ਹਿੱਸਾ ਨੱਪਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਉਹ ਆਪਣੇ ਭਾਸ਼ਣਾਂ ਦੇ ਵਿੱਚ ਵੀ ਤੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਵੀ ਕਰਦਾ ਰਹਿੰਦਾ ਸੀਗਾ। ਇੱਕ ਤਰ੍ਹਾਂ ਨਾਲ ਸਿੱਧਾ ਸਿੱਧਾ ਉਹ ਇੰਡੀਆ ਦੇ ਖਿਲਾਫ ਚੱਲਦਾ ਸੀਗਾ। ਸੋ ਉਹਦੀ ਹੁਣ ਜਦੋਂ ਮੌਤ ਹੋਈ ਆ, ਦੋ ਮੋਟਰਸਾਈਕਲ ਤੇ ਆ ਕੇ ਕਿਸੇ ਨੇ ਗੋਲੀ ਮਾਰ ਦਿੱਤੀ ਉਹਦੇ ਸਿਰ ਦੇ ਵਿੱਚ, ਢਾਕਾ ਦੇ ਵਿੱਚ। ਇਸ ਨਾਲ ਉੱਥੇ ਇਸ ਵੇਲੇ ਜਿਹੜੀ ਆ ਉਹ ਅਨਰੈਸਟ ਫੈਲੀ ਹੋਈ ਆ ਬੰਗਲਾਦੇਸ਼ ਦੇ ਵਿੱਚ। ਬਹੁਤ ਵੱਡਾ ਅੰਦੋਲਨ ਇਸ ਵੇਲੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਢਾਕਾ ਤੋਂ ਇਲਾਵਾ ਬੰਗਲਾਦੇਸ਼ ਦੇ ਵਿੱਚ ਚੱਲ ਰਿਹਾ ਆ, ਜਿਹਦੇ ਵਿੱਚ ਜਿਹੜੇ ਉੱਥੇ ਹਿੰਦੂ ਮਿਨੋਰਿਟੀਜ਼ ਰਹਿ ਰਹੇ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਇੱਕ ਨੌਜਵਾਨ ਨੂੰ ਉੱਥੇ ਅੱਗ ਲਗਾ ਕੇ ਮਾਰ ਵੀ ਦਿੱਤਾ ਆ। ਜਿਹੜੇ ਇੰਡੀਆ ਦੇ ਡਿਪਲੋਮੈਟ ਆ, ਉਹਨਾਂ ਦੀ ਵੀ ਸੁਰੱਖਿਆ ਵਧਾਈ ਗਈ ਆ, ਕਿਉਂਕਿ ਜਿਹੜਾ ਉੱਥੋਂ ਦਾ ਯੂਥ ਆ, ਉਹ ਇਸ ਵੇਲੇ ਇੱਕ ਹਿੰਦੂ ਮਿਨੋਰਿਟੀ ਜਾਂ ਜਿਹੜੇ ਵੀ ਇੰਡੀਆ ਦੇ ਪੱਖੀ ਗੱਲ ਕਰਦੇ ਆ, ਉਹਨਾਂ ਨੂੰ ਟਾਰਗੇਟ ਕਰ ਰਿਹਾ। ਇੱਕ ਐਂਟੀ ਇੰਡੀਆ ਜਿਹੜਾ ਉੱਥੇ ਇੱਕ ਪ੍ਰੋਟੈਸਟ ਆ, ਵੱਡੇ ਲੈਵਲ ਤੇ ਇਸ ਵੇਲੇ ਚੱਲ ਰਿਹਾ ਹੈ ਬੰਗਲਾਦੇਸ਼ ਦੇ ਵਿੱਚ। ਦੁਨੀਆ 'ਚ ਤੀਜੇ ਨੰਬਰ ਤੇ ਜਿਹੜੇ ਹਿੰਦੂ ਆ, ਉਹ ਬੰਗਲਾਦੇਸ਼ ਦੇ ਵਿੱਚ ਰਹਿੰਦੇ ਆ। ਪਹਿਲਾਂ ਇੰਡੀਆ ਆ ਗਿਆ, ਦੂਜਾ ਨੇਪਾਲ ਆ ਗਿਆ, ਤੀਜੇ ਨੰਬਰ ਤੇ ਬੰਗਲਾਦੇਸ਼ ਦੇ ਵਿੱਚ ਰਹਿੰਦੇ ਆ। ਇੰਨੇ ਜ਼ਿਆਦਾ ਉੱਥੇ ਹਿੰਦੂ ਕਮਿਊਨਿਟੀ ਦੇ ਲੋਕ ਰਹਿੰਦੇ ਆ। ਫਿਲਹਾਲ ਉਹਨਾਂ ਦੇ ਘਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ, ਜਿਹੜੇ ਮੰਦਰ ਆ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕਈ ਨੌਜਵਾਨ ਉੱਥੇ ਉਹਨਾਂ ਨੂੰ ਮਾਰਿਆ ਜਾ ਰਿਹਾ ਜਿਹੜੇ ਹਿੰਦੂ ਆ। ਸੋ ਇਸ ਤਰ੍ਹਾਂ ਇੱਕ ਨਫ਼ਰਤ ਦੀ ਜਿਹੜੀ ਰਾਜਨੀਤੀ ਹੈਗੀ ਆ, ਉਹ ਬੰਗਲਾਦੇਸ਼ ਦੇ ਵਿੱਚ ਵੀ ਚੱਲ ਰਹੀ ਆ, ਇੰਡੀਆ 'ਚ ਵੀ ਚੱਲਦੀ ਆ, ਤੁਹਾਨੂੰ ਪਤਾ ਹੀ ਆ। ਸੋ ਉਹਦਾ ਨਤੀਜਾ ਇਹ ਹੋ ਚੁੱਕਿਆ ਹੈ ਕਿ ਹੁਣ ਜਿਹੜੇ ਬੰਗਲਾਦੇਸ਼ ਤੇ ਜਿਹੜੇ ਇੰਡੀਆ ਦੇ ਰਿਲੇਸ਼ਨ ਆ, ਉਹ ਬਹੁਤ ਹੱਦ ਤੱਕ ਖਰਾਬ ਹੋ ਚੁੱਕਿਆ। ਜਿਹੜਾ ਉੱਥੋਂ ਦਾ ਯੂਥ ਵੀ ਆ, ਉਹ ਦੁਬਾਰਾ ਚਾਹੁੰਦਾ ਆ ਪਾਕਿਸਤਾਨ ਦੇ ਨਾਲ ਹੀ ਮਿਲਣਾ। ਇੱਥੋਂ ਤੱਕ ਕਿ ਪਾਕਿਸਤਾਨ ਦੇ ਜਿਹੜੇ ਆਫੀਸ਼ੀਅਲਸ ਆ ਜਾਂ ਮਿਲਟਰੀ ਵਾਲੇ ਆ, ਆਰਮੀ ਵਾਲੇ ਆ ਜਾਂ ਜਿਹੜੇ ਪੋਲੀਟੀਕਲ ਲੀਡਰ ਆ, ਉਹਨਾਂ ਨੂੰ ਵੀਜ਼ਾ ਫ੍ਰੀ ਵੀ ਕਰ ਦਿੱਤਾ ਗਿਆ ਆ। ਇੰਡੀਆ ਤੇ ਬੰਗਲਾਦੇਸ਼ ਦੇ ਜਿਹੜੇ ਰਿਲੇਸ਼ਨ ਆ, ਜਿਹੜੇ ਉੱਥੇ ਸਾਡੇ ਮਤਲਬ ਕਿ ਵੀਜ਼ਾ ਸੈਂਟਰ ਵੀ ਆ ਬੰਗਲਾਦੇਸ਼ ਦੇ ਵਿੱਚ, ਉਹ ਵੀ ਸਸਪੈਂਡ ਹੋ ਰਹੇ ਆ। ਇੱਥੋਂ ਤੱਕ ਕਿ ਜੇਕਰ ਇੱਕ ਉੱਥੇ ਜਿਹੜੀ ਮੌਤ ਹੋਈ ਸੀਗੀ ਹਿੰਦੂ ਨੌਜਵਾਨ ਦੀ, ਇਹ ਦੀਪੂ ਚੰਦਰ ਦਾਸ ਦੀ, ਪਿੱਛੇ ਜਿਹੇ ਉਹਨੂੰ ਜਲਾ ਕੇ ਮਾਰ ਦਿੱਤਾ ਗਿਆ ਸੀਗਾ, ਉਹਦੇ ਲਈ ਵੀ ਜੇਕਰ ਇੰਡੀਆ ਦੁਆਰਾ ਮਤਲਬ ਕਿ ਇਹ ਕੰਸਰਨ ਕੀਤਾ ਜਾਂਦਾ ਹੈ ਬੰਗਲਾਦੇਸ਼ ਨਾਲ, ਤਾਂ ਬੰਗਲਾਦੇਸ਼ ਵਾਲੇ ਕਹਿੰਦੇ ਕਿ ਇਹ ਸਾਡਾ ਆਪਣਾ ਅੰਦਰੂਨੀ ਮਸਲਾ ਹੈ, ਇਹਦੇ ਵਿੱਚ ਇੰਡੀਆ ਨੂੰ ਕੋਈ ਦਖਲਅੰਦਾਜ਼ੀ ਦੇਣ ਦੀ ਜ਼ਰੂਰਤ ਨਹੀਂ ਗੀ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੇ ਰਿਸ਼ਤੇ ਆ, ਇਹ ਮੁਹੰਮਦ ਯੂਨਸ ਆਉਣ ਤੋਂ ਬਾਅਦ ਇੰਡੀਆ ਤੇ ਬੰਗਲਾਦੇਸ਼ ਦੇ ਬਹੁਤ ਹੱਦ ਤੱਕ ਵਿਗੜ ਚੁੱਕੇ ਆ ਤੇ ਪਾਕਿਸਤਾਨ ਨਾਲ ਇਹਨਾਂ ਦੇ ਜਿਹੜੇ ਰਿਸ਼ਤੇ ਆ ਉਹ ਵਧੀਆ ਹੋ ਚੁੱਕੇ ਆ। ਇਸੇ ਹੀ ਕੜੀ ਨੂੰ ਅੱਗੇ ਤੋਰਦੇ ਹੋਏ ਇਹ ਹੁਣ ਇੱਕ ਡਿਫੈਂਸ ਐਗਰੀਮੈਂਟ ਕਰਨ ਦੇ ਤੱਕ ਆ ਚੁੱਕੇ ਆ ਬੰਗਲਾਦੇਸ਼ ਵਾਲੇ। ਆਪਾਂ ਨੂੰ ਵੀ ਪਤਾ ਹੈ ਕਿ ਬੰਗਲਾਦੇਸ਼ ਦੀ ਆਰਮੀ ਇਸ ਲੈਵਲ ਤੱਕ ਨਹੀਂ ਆ ਕਿ ਇੰਡੀਆ ਦਾ ਉਹ ਮੁਕਾਬਲਾ ਕਰ ਸਕੇ, ਪਰ ਹੁਣ ਇਹ ਦੋਨੋਂ ਹੀ ਦੇਸ਼ ਇੱਕ ਜਿਹੜਾ ਡਿਫੈਂਸ ਐਗਰੀਮੈਂਟ ਕਰੂਗੇ, ਜਿਹਦੇ ਤਹਿਤ ਜੇਕਰ ਕੱਲ੍ਹ ਨੂੰ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਹੁੰਦੀ ਆ ਤਾਂ ਬੰਗਲਾਦੇਸ਼ ਆਪਣੇ ਉੱਤੇ ਹਮਲਾ ਸਮਝੂਗਾ। ਸੋ ਇਹ ਜਿਹੜਾ ਆਪਣਾ ਪੂਰਬ ਵੱਲ ਤੋਂ ਜਿਹੜਾ ਇੱਕ ਮੋਰਚਾ ਇੰਡੀਆ ਦੇ ਖਿਲਾਫ ਖੋਲ੍ਹ ਦਊਗੇ, ਜੇਕਰ ਇਹ ਐਗਰੀਮੈਂਟ ਹੁੰਦਾ ਇਸ ਅਨੁਸਾਰ। ਇਸੇ ਤਰ੍ਹਾਂ ਜੇਕਰ ਇੰਡੀਆ ਕੱਲ੍ਹ ਨੂੰ ਬੰਗਲਾਦੇਸ਼ ਦੇ ਉੱਤੇ ਹਮਲਾ ਕਰਦਾ ਆ ਤਾਂ ਪਾਕਿਸਤਾਨ ਵਾਲੇ ਆਪਣੇ ਉੱਤੇ ਹਮਲਾ ਸਮਝੂਗੇ ਤੇ ਪਾਕਿਸਤਾਨ ਵਾਲੇ ਪੱਛਮ ਵੱਲੋਂ ਆਪਣਾ ਜਿਹੜਾ ਇਹ ਮੋਰਚਾ ਉਹ ਖੋਲ੍ਹ ਦਊਗੇ। ਇਸ ਲਈ ਜਿਹੜਾ ਟੂ ਫਰੰਟ ਵਾਰ ਜ਼ੋਨ ਦਾ ਜਿਹੜਾ ਖਤਰਾ ਇਸ ਵੇਲੇ ਇੰਡੀਆ ਲਈ ਵੱਧ ਗਿਆ, ਜੇਕਰ ਇਹ ਜਿਹੜਾ ਐਗਰੀਮੈਂਟ ਆ ਹੋ ਜਾਂਦਾ। ਇੰਡੀਆ ਇਹਨੂੰ ਰੋਕਣ ਦੇ ਲਈ ਬੰਗਲਾਦੇਸ਼ ਦੇ ਉੱਤੇ ਦਬਾਅ ਬਣਾ ਸਕਦਾ ਆ। ਮੈਨੂੰ ਨਹੀਂ ਲੱਗਦਾ ਕਿ ਰੂਸ ਵਾਂਗੂ ਜਿੱਦਾਂ ਯੂਕਰੇਨ ਦੇ ਉੱਤੇ ਹਮਲਾ ਕਰਤਾ ਰੂਸ ਨੇ ਤਾਂ ਸਿੱਧਾ ਹੀ ਬਈ ਤੂੰ ਨਾਟੋ 'ਚ ਨਹੀਂ ਜਾਣਾ, ਐਦਾਂ ਦੀ ਇਹ ਨਹੀਂ ਕਰ ਸਕਦੇ। ਪਰ ਇਹਨਾਂ ਦਾ ਬਹੁਤ ਸਾਰਾ ਵਪਾਰ ਆ ਜਿਹੜਾ ਬੰਗਲਾਦੇਸ਼ ਦੇ ਨਾਲ ਆ ਇੰਡੀਆ ਦਾ। ਪਾਣੀ ਇੱਥੋਂ ਜਾਂਦਾ ਆ, ਹਨਾ, ਬਹੁਤ ਸਾਰਾ ਗੰਗਾ ਦਾ ਪਾਣੀ ਬੰਗਲਾਦੇਸ਼ ਦੇ ਵਿੱਚ ਹੀ ਹੋ ਕੇ ਹੀ ਬੰਗਾਲ ਦੀ ਖਾੜੀ ਦੇ ਵਿੱਚ ਡਿੱਗਦਾ ਆ। ਬਹੁਤ ਸਾਰਾ ਟ੍ਰੇਡ ਆਪਸ 'ਚ ਇਹਨਾਂ ਦਾ ਚੱਲਦਾ ਆ। ਇੰਡੀਆ ਤੋਂ ਹੀ ਬਹੁਤ ਸਾਰੀਆਂ ਉੱਥੇ ਲੱਗੀਆਂ ਹੋਈਆਂ ਜਿਹੜੀਆਂ ਕੰਪਨੀਆਂ ਉੱਥੇ ਬਿਜਲੀ ਵੇਚਦੀਆਂ ਆ, ਅਡਾਨੀ ਸਾਹਿਬ ਦੀਆਂ ਹੀ ਆ, ਤੇ ਉਹ ਇਹ ਸ਼ੇਖ ਹਸੀਨਾ ਨਾਲ ਰਲ ਕੇ ਹੀ ਅਡਾਨੀ ਹੁਣੀਂ ਉੱਥੇ ਵੀ ਆਪਣਾ ਕਾਰੋਬਾਰ ਫੈਲਾਇਆ ਸੀਗਾ। ਉਹਨੂੰ ਵੀ ਖਤਰਾ ਚਲੋ ਹੋ ਸਕਦਾ। ਇਸ ਤਰ੍ਹਾਂ ਦੇ ਨਾਲ ਇੰਡੀਆ ਇੱਕ ਮਤਲਬ ਕਿ ਪ੍ਰੈਸ਼ਰ ਬਿਲਡ ਕਰਨ ਦੀ ਇੱਥੇ ਕੋਸ਼ਿਸ਼ ਜ਼ਰੂਰ ਕਰ ਸਕਦਾ ਹੈ ਬੰਗਲਾਦੇਸ਼ ਦੇ ਉੱਤੇ ਕਿ ਤੁਸੀਂ ਇਹ ਜਿਹੜਾ ਡਿਫੈਂਸ ਐਗਰੀਮੈਂਟ ਆ ਉਹ ਨਾ ਕਰੋ। ਬੰਗਲਾਦੇਸ਼ ਇਸ ਪ੍ਰੈਸ਼ਰ ਦੇ ਵਿੱਚ ਕਿੰਨਾ ਕੁ ਆਉਂਦਾ ਆ, ਇਹ ਡਿਫੈਂਸ ਐਗਰੀਮੈਂਟ ਨਹੀਂ ਕਰਦਾ ਹੈ ਜਾਂ ਕਰਦਾ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਐਗਰੀਮੈਂਟ ਪਾਕਿਸਤਾਨ ਵਾਲਿਆਂ ਨੇ ਸਾਊਦੀ ਅਰਬ ਦੇ ਨਾਲ ਵੀ ਕੀਤਾ ਹੋਇਆ ਆ ਸੇਮ ਹੀ। ਕਈ ਆਪਣੇ ਲੋਕ ਕਹਿੰਦੇ ਆ ਸਾਊਦੀ ਅਰਬ ਦੇ ਕੋਲ ਕਿਹੜੀ ਬਾਹਲੀ ਕੋਈ ਫੌਜ ਆ ਜਾਂ ਕਹਿ ਲਓ ਕਿ ਐਡਾ ਕੋਈ ਸਾਜੋ ਸਮਾਨ ਆ ਫੌਜੀ, ਉਹਦਾ ਕੀ ਫਾਇਦਾ ਹੋਣਾ। ਜੇ ਮੈਂ ਦੱਸਾਂ ਤਾਂ ਜਿਹੜੇ ਮੁਸਲਿਮ ਮੁਲਕ ਆ ਚੋਂ 57 ਚੋਂ ਸਾਊਦੀ ਅਰਬ ਸਭ ਤੋਂ ਜ਼ਿਆਦਾ ਅਮੀਰ ਆ, ਪੈਸਾ ਆ, ਤੇ ਲੜਾਈ ਕੋਈ ਵੀ ਲੰਬੀ ਚੱਲਦੀ ਰੱਖਣ ਦੇ ਲਈ ਹੀ ਪੈਸਾ ਹੀ ਚਾਹੀਦਾ ਹੁੰਦਾ ਆ। ਸੋ ਪਾਕਿਸਤਾਨ ਵਾਲਿਆਂ ਦੇ ਕੋਲ ਪਰਮਾਣੂ ਬੰਬ ਆ, ਇਸ ਲਈ ਪਾਕਿਸਤਾਨ ਵਾਲਿਆਂ ਦੀ ਇਸ ਵੇਲੇ ਮੁਸਲਿਮ ਜਗਤ ਦੇ ਵਿੱਚ ਥੋੜ੍ਹੀ ਪੁੱਛ ਪ੍ਰਤੀਤ ਆ ਜਾਂ ਮੁਸਲਿਮ ਜਿਹੜੀਆਂ ਕੰਟਰੀਆਂ ਉਹਨਾਂ ਦੇ ਵਿੱਚ ਪੁੱਛ ਪ੍ਰਤੀਤ ਆ, ਕਿਉਂਕਿ 57 ਜਿਹੜੇ ਮੁਲਕ ਆ ਮੁਸਲਿਮ, ਉਹਨਾਂ ਦੇ ਵਿੱਚੋਂ ਪਾਕਿਸਤਾਨ ਹੀ ਇੱਕ ਇੱਦਾਂ ਦਾ ਮੁਲਕ ਆ ਜਿਹਦੇ ਕੋਲ ਪਰਮਾਣੂ ਬੰਬ ਆ ਜਾਂ ਨਿਊਕਲੀਅਰ ਪਾਵਰ ਆ। ਸੋ ਇਸੇ ਲਈ ਹੀ ਹੁਣ ਇਸੇ ਤਰ੍ਹਾਂ ਦੀ ਡੀਲ ਬੰਗਲਾਦੇਸ਼ ਨਾਲ ਇਹ ਕਰਨ ਜਾ ਰਹੇ ਆ ਤੇ ਬੰਗਲਾਦੇਸ਼ ਦੇ ਨਾਲ ਇਹ ਜਿਹੜਾ ਆਪਣਾ ਨਿਊਕਲੀਅਰ ਸ਼ੇਅਰ ਤੱਕ ਵਾਲਾ ਸਿਸਟਮ ਵੀ ਕਰ ਸਕਦੇ ਆ ਇਸ ਐਗਰੀਮੈਂਟ ਦੇ ਥਰੂ। ਜਿਸ ਤਰ੍ਹਾਂ ਬਹੁਤ ਸਾਰੇ ਯੂਰਪ ਦੇ ਦੇਸ਼ ਆ, ਉਹਨਾਂ ਦੇ ਕੋਲ ਨਿਊਕਲੀਅਰ ਬੰਬ ਵਗੈਰਾ ਤਾਂ ਨਹੀਂ ਆ, ਪਰ ਉਹਨਾਂ ਨੇ USA ਦੇ ਨਾਲ ਇਸ ਤਰ੍ਹਾਂ ਜਿਹੜਾ ਮਤਲਬ ਐਗਰੀਮੈਂਟ ਹੋਇਆ ਹੋਇਆ ਨਾਟੋ ਵਾਲਾ ਕਿ ਉਹ ਜਿਹੜੇ ਨਿਊਕਲੀਅਰ ਸ਼ੇਅਰਿੰਗ ਆ, ਉਹ ਵੀ ਉਹਦੇ ਵਿੱਚ ਐਡ ਆ। ਮਤਲਬ ਕਿ ਅਮਰੀਕਾ ਵਾਲੇ ਜਿਹੜੇ ਪਰਮਾਣੂ ਬੰਬ ਹੋਊਗੇ, ਉਹ ਯੂਰਪ ਵਾਲੇ ਆਪਣੇ ਦੇਸ਼ ਦੇ ਵਿੱਚ ਫਿੱਟ ਕਰ ਸਕਦੇ ਆ, ਉੱਥੇ ਰੱਖ ਸਕਦੇ ਆ, ਉਹਨਾਂ ਨੂੰ ਵਰਤ ਸਕਦੇ ਆ। ਸੋ ਇਸ ਤਰ੍ਹਾਂ ਦਾ ਜਿਹੜਾ ਐਗਰੀਮੈਂਟ ਆ, ਇਹ ਡਿਫੈਂਸ ਜਿਹੜੀ ਐਗਰੀਮੈਂਟ ਆ, ਇਹ ਬੰਗਲਾਦੇਸ਼ ਨਾਲ ਵੀ ਹੋ ਸਕਦਾ ਹੈ ਨਾਟੋ ਵਾਲੇ ਤਰਜ਼ ਦੇ ਉੱਤੇ। ਸੋ ਇੱਕ ਤਰ੍ਹਾਂ ਦੇ ਨਾਲ ਪਾਕਿਸਤਾਨ ਇਸ ਵੇਲੇ ਇੱਕ ਨਿਊਕਲੀਅਰ ਪਾਵਰ ਹੋਣ ਕਰਕੇ ਮੁਸਲਿਮ ਜਿਹੜੇ ਕੰਟਰੀਆਂ, ਉਹਨਾਂ ਦੇ ਵਿੱਚ ਇਹਦੀ ਪੂਰੀ ਪੁੱਛ ਪ੍ਰਤੀਤ ਆ। ਇਸ ਲਈ ਕਤਰ ਵਰਗੇ ਜਾਂ ਹੋਰ ਕਈ ਦੇਸ਼ ਇਹਨਾਂ ਦੇ ਨਾਲ ਇਸ ਤਰ੍ਹਾਂ ਦੀ ਡੀਲ ਕਰਨਾ ਚਾਹੁੰਦੇ ਆ, ਤਾਂ ਜੋ ਇੱਕ ਤਰ੍ਹਾਂ ਦੇ ਨਾਲ ਨਿਊਕਲੀਅਰ ਸੇਫਟੀ ਇਹਨਾਂ ਨੂੰ ਮਿਲ ਸਕੇ ਹੋਰ ਸਾਰੇ ਦੇਸ਼ਾਂ ਨੂੰ। ਸੋ ਇੱਕ ਪੂਰੀਆਂ ਮੁਸਲਿਮ ਕੰਟਰੀਆਂ ਨੂੰ ਇੱਕ ਫਰੰਟ ਦੇ ਉੱਤੇ ਇਕੱਠੇ ਕਰਨ ਦੇ ਵਿੱਚ ਮੈਨੂੰ ਲੱਗਦਾ ਪਾਕਿਸਤਾਨ ਕਿਤੇ ਨਾ ਕਿਤੇ ਇਸ ਵੇਲੇ ਕਾਮਯਾਬ ਹੋ ਰਿਹਾ। ਡਿਫੈਂਸ ਐਗਰੀਮੈਂਟ ਨਾਲ ਜਿਹੜੀ ISI ਦੀ ਜਿਹੜੀ ਸ਼ਮੂਲੀਅਤ ਆ, ਉਹ ਬੰਗਲਾਦੇਸ਼ ਦੇ ਵਿੱਚ ਸਿੱਧੀ ਸਿੱਧੀ ਵਧ ਜਾਊਗੀ। ਇਸ ਲਈ ਪਹਿਲਾਂ ਤਾਂ ਇਕੱਲਾ ਅਸੀਂ ਪੱਛਮ ਦੇ ਵਿੱਚ ਹੀ ਪਾਕਿਸਤਾਨ ਤੋਂ ਜੇਕਰ ਕੋਈ ਘੁਸਪੈਠ ਹੁੰਦੀ ਸੀ, ਉੱਥੇ ਨਿਗਰਾਨੀ ਰੱਖੀ ਜਾਂਦੀ ਸੀ। ਹੁਣ ਬੰਗਲਾਦੇਸ਼ ਵਾਲੇ ਪਾਸੇ ਤੋਂ ਵੀ ਉਹਦੀ ਜਿਹੜੀ ਨਿਗਰਾਨੀ ਆ, ਉਹ ਵੱਧ ਜਾਊਗੀ ਤੇ ਇੰਡੀਆ ਨੂੰ ਜਿਹੜਾ ਆਪਣਾ ਪੂਰਬੀ ਜ਼ੋਨ ਆ, ਜਿਹੜਾ ਸਿਲੀਗੁੜੀ ਵਾਲਾ ਆ, ਸੈਵਨ ਸਟੇਟਸ ਆ ਇੰਡੀਆ ਦੀਆਂ, ਉਹਨਾਂ ਦੀ ਜਿਹੜੀ ਸੁਰੱਖਿਆ ਦੇ ਲਈ ਹੋਰ ਫੌਜ ਜਿਹੜੀ ਆ ਉੱਥੇ ਰੱਖਣੀ ਪੈ ਸਕਦੀ ਆ, ਹੋਰ ਜਿਹੜਾ ਫੌਜੀ ਜੰਗੀ ਸਮਾਨ ਆ ਉੱਥੇ ਰੱਖਣਾ ਪੈ ਸਕਦਾ ਆ, ਹੋਰ ਹਵਾਈ ਜਹਾਜ਼ ਉੱਥੇ ਆ ਰੱਖਣੇ ਪੈ ਸਕਦੇ ਆ, ਕਿਉਂਕਿ ਜਿਹੜਾ ਇਹ ਥ੍ਰੈਟ ਆ, ਇਹ ਦੋਨੋਂ ਪਾਸਿਆਂ ਤੋਂ ਹੀ ਹੁਣ ਹੋਊਗਾ ਜੇਕਰ ਇਹ ਐਗਰੀਮੈਂਟ ਹੁੰਦਾ ਆ। ਤੀਜੇ ਨੰਬਰ ਤੇ ਚਾਈਨਾ ਵੀ ਪਿੱਛੇ ਬੈਠਾ ਹੈ, ਸਾਰਾ ਐਗਰੀਮੈਂਟ ਦੇਖ ਰਿਹਾ ਆ, ਕਿਉਂਕਿ ਚਾਈਨਾ ਵੀ ਉੱਤਰ ਵੱਲ ਦੇ ਤਰਫ ਤੋਂ ਸਾਰੇ ਪਾਸੇ ਆਪਣੀ ਇੰਡੀਆ ਦੀ ਘੇਰਾਬੰਦੀ ਕਰਨ ਲਈ ਇਹ ਸ਼ੁਰੂ ਹੋ ਚੁੱਕਿਆ। ਉਹਨੇ ਵੀ ਬਹੁਤ ਸਾਰੇ ਜਿਹੜੇ ਬੇਸਸ ਆ, ਏਅਰ ਬੇਸ ਆ, ਉਹ ਉੱਤਰ ਪੂਰਬ ਵੱਲ ਬਣਾਏ ਹੋਏ ਆ। ਇਸ ਤਰ੍ਹਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੰਡੀਆ ਦੀ ਜਿਹੜੀ ਆਰਮੀ ਆ, ਉਹਦੇ ਉੱਤੇ ਥੋੜ੍ਹਾ ਜਿਹਾ ਦਬਾਅ ਵਧੂਗਾ। ਸੋ ਹੁਣ ਇੰਡੀਆ ਦੀ ਜਿਹੜੀ ਆਪਣੀ ਫੋਰਨ ਮਿਨਿਸਟਰੀ ਆ, ਉਹ ਕਿਸ ਤਰ੍ਹਾਂ ਇਸ ਮਸਲੇ ਨੂੰ ਡੀਲ ਕਰਦੀ ਆ, ਇਹ ਜਿਹੜਾ ਐਗਰੀਮੈਂਟ ਆ, ਡਿਫੈਂਸ ਐਗਰੀਮੈਂਟ ਆ, ਉਹ ਪਾਕਿਸਤਾਨ ਤੇ ਬੰਗਲਾਦੇਸ਼ ਵਿੱਚ ਹੋਣ ਤੋਂ ਰੋਕਦੀ ਆ, ਇਹਦੇ ਲਈ ਕੀ ਕਦਮ ਚੱਕੂਗੇ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਜੇਕਰ ਇਹ ਐਗਰੀਮੈਂਟ ਹੁੰਦਾ ਆ, ਇਹ ਇੰਡੀਆ ਦੇ ਲਈ ਕਿਸੇ ਵੀ ਪੱਖੋਂ ਸਹੀ ਨਹੀਂਗਾ। ਇਹ ਪੂਰੀ ਖਬਰ ਸੀਗੀ, ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇਕਰ ਵਧੀਆ ਲੱਗਦਾ ਹੁੰਦਾ ਤਾਂ ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।